ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ। ਆਜੋ ਜੀ, ਅੱਜ ਆਪਾਂ ਬਣਾਉਂਦੇ ਦਲੀਆ। ਡਿਫਰੈਂਟ ਜਿਹੇ ਤਰੀਕੇ ਨਾਲ ਬਣਾਵਾਂਗੇ। ਅੱਗੇ ਆਪਾਂ ਪਾਇਆ ਸੀਗਾ ਸਾਬੂਦਾਣੇ ਵਾਲੇ ਦਲੀਏ ਦੀ ਰੈਸਪੀ ਤੇ ਅੱਜ ਆਪਾਂ ਡਿਫਰੈਂਟ ਤਰੀਕੇ ਨਾਲ ਬਣਾਉਂਦੇ। ਇੱਧਰ ਆਪਾਂ ਨੇ ਪਹਿਲਾਂ ਘਿਓ ਲੈ ਲਿਆ, ਦੇਸੀ ਘਿਓ ਲੈ ਲਿਆ, ਥੋੜ੍ਹਾ ਜਿਹਾ ਹੀ ਲਿਆ, ਜ਼ਿਆਦਾ ਨਹੀਂ ਲਿਆ ਗਾ। ਤੇ ਹੁਣ ਆਪਾਂ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਦਲੀਆ ਲੈ ਲਿਆ। ਤੇ ਹੁਣ ਆਪਾਂ ਇਹਨੂੰ ਘਿਓ ਦੇ ਵਿੱਚ ਥੋੜ੍ਹਾ ਰੋਸਟਡ ਕਰਾਂਗੇ। ਵੈਸੇ ਤਾਂ ਪਹਿਲਾਂ ਵੀ ਰੋਸਟਡ ਹੀ ਆ, ਹੁਣ ਥੋੜ੍ਹਾ ਜਿਹਾ ਘਿਓ ਦੇ ਵਿੱਚ ਉਹ ਕਰਾਂਗੇ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਇੰਨੀ ਵੱਡੀ ਸਪੋਰਟ ਦਿੱਤੀ, ਪੂਰੀ ਵੀਡੀਓ ਦੇਖਦੇ ਆ। ਬਹੁਤ ਕੰਟਰੀਆਂ 'ਚੋਂ ਵੀ ਮੈਸੇਜ ਆਉਂਦੇ ਤੇ ਬਹੁਤ ਹੀ ਵਧੀਆ ਉਹ ਮਿਲੀ ਸਪੋਰਟ ਤੇ thank you so ਮੱਚ। ਤੇ ਇੱਧਰ ਆਪਾਂ ਨੇ ਦੁੱਧ ਲੈ ਲਿਆ ਹੁਣ, ਇੱਕ ਕੌਲੀ ਦੁੱਧ ਦੀ ਪਾਈ ਤੇ ਆਪਾਂ ਇੱਕ ਹੀ ਨਾਲ ਪਾਣੀ ਦੀ ਪਾਵਾਂਗੇ। ਅਗਰ ਤੁਸੀਂ ਇਕੱਲੇ ਪਾਣੀ ਵਿੱਚ ਬਣਾਉਣਾ ਚਾਹੁੰਦੇ ਹੋ ਤੇ ਇਕੱਲੇ ਪਾਣੀ ਵਿੱਚ ਵੀ ਬਣਾ ਸਕਦੇ ਹੋ, ਪਰ ਮੈਂ ਥੋੜ੍ਹਾ ਦੁੱਧ ਪਾ ਕੇ ਬਣਾਉਂਦੀ ਇਹਨੂੰ। ਇਹਨੂੰ ਆਪਾਂ ਹੁਣ ਕੁਛ ਨਹੀਂ ਕਰਨਾ, ਇਹਨੂੰ ਆਪਾਂ ਥੋੜ੍ਹਾ ਜਿਹਾ ਮਿਕਸ ਕਰਕੇ ਤੇ ਆਪਾਂ ਇਹਨੂੰ ਛੱਡ ਦੇਵਾਂਗੇ, ਨਾ ਜ਼ਿਆਦਾ ਸਿਮ 'ਤੇ ਜਾਂ ਨਾ ਜ਼ਿਆਦਾ ਉਹਦੇ 'ਤੇ, ਹਾਈ ਫਲੇਮ 'ਤੇ। ਤੇ ਹੁਣ ਆਪਾਂ ਮਾੜਾ ਜਿਹਾ ਅੱਧੀ ਕੁ ਪਿੰਚ ਆਪਾਂ ਨੇ ਨਮਕ ਪਾਇਆ, ਚੁਟਕੀ ਮੀਨਜ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਨਮਕ ਪਾਉਣਾ ਵੀ ਇਹਦੇ ਵਿੱਚ ਟੇਸਟ ਦੇ ਲਈ ਥੋੜ੍ਹਾ ਜ਼ਰੂਰੀ ਹੁੰਦਾ ਹੈ ਨਾ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਹੀ ਕਵਰ ਕਰ ਦੇਵਾਂਗੇ। ਤੇ ਹੁਣ ਆਪਾਂ ਅੱਗੇ ਨੈਕਸਟ ਵੱਲ ਚੱਲਦੇ। ਇੱਧਰ ਆਪਾਂ ਨੇ ਸ਼ੂਗਰ ਤੇ ਗੁੜ ਦੋਵੇਂ ਚੀਜ਼ਾਂ ਮਿਕਸ ਕਰਕੇ ਲੈ ਲਈਆਂ ਤੇ ਪੌਣੀ ਕੁ ਕੌਲੀ ਹੋਈ ਆਪਾਂ ਨੇ ਇਹ ਲਈ ਆ। ਤੇ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਹੀ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਇਹਨੂੰ ਆਪਾਂ ਹੁਣ ਉਹ ਕਰਦੇ ਵੀ ਥੋੜ੍ਹਾ ਉਬਾਲ ਲੈਂਦੇ ਚੰਗੀ ਤਰ੍ਹਾਂ, ਨਾਲੇ ਗੁੜ ਦੇ ਵਿੱਚ ਜੇ ਕੋਈ ਮਿੱਟੀ ਮੁੱਟੀ ਹੁੰਦੀ ਉਹ ਨਿਕਲ ਜਾਂਦੀ ਆ। ਤੇ ਸੈਕਿੰਡ ਨੰਬਰ 'ਤੇ ਫਿਰ ਗੁੜ ਜੇ ਸਿੱਧਾ ਪਾ ਦਈਏ ਵਿੱਚ, ਕਿਸੇ ਵੇਲੇ ਨਾ ਬੋਰੀਆਂ ਬਾਰੀਆਂ ਦੇ ਉਹ ਲੱਗੇ ਹੁੰਦੇ ਆ ਲੂੰ ਜੇ, ਵਾਲ ਜੇ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਮੈਲਟ ਕਰਕੇ ਤੇ ਆਪਾਂ ਇਹਨੂੰ ਪੁਣ ਲਵਾਂਗੇ। ਤੇ ਇੱਧਰ ਦੇਖੋ ਤੁਸੀਂ, ਦਲੀਆ ਵੀ ਫੁੱਲ ਗਿਆ ਹੈਗਾ ਵਧੀਆ। ਤੇ ਹੌਲੀ ਹੌਲੀ ਸਾਰਾ ਦੁੱਧ ਸੁੱਕ ਜੂਗਾ, ਜਿਹੜਾ ਦੁੱਧ ਤੇ ਪਾਣੀ ਆਪਾਂ ਪਾਇਆ ਸੀਗਾ। ਤੇ ਇਸ ਤਰ੍ਹਾਂ ਬਹੁਤ ਸਵਾਦ ਬਣਦਾ, ਇਹਨੂੰ ਸਾਰੇ ਹੀ ਲਾਈਕ ਕਰਦੇ। ਨਾਲੇ ਗਰਮੀ ਦੇ ਦਿਨ ਆ, ਫਿਰ ਹੁਣ ਦੁਪਹਿਰੇ ਸ਼ਾਮ ਰੋਟੀਆਂ ਵੀ ਕਿੱਥੇ ਖਾਧੀਆਂ ਜਾਂਦੀਆਂ, ਨਾ ਹੀ ਰੋਜ਼ ਚੌਲ ਬਣਦੇ, ਤੇ ਡਿਫਰੈਂਟ ਜਿਹੀ ਚੀਜ਼ ਹੋਵੇ ਕੁਛ ਚੰਗੀ ਲੱਗਦੀ ਹੈ ਨਾ। ਤੇ ਇੱਧਰ ਆਪਣਾ ਗੁੜ ਵੀ ਪਿਘਲ ਗਿਆ ਤੇ ਵਧੀਆ ਬਣ ਗਿਆ। ਤੇ ਹੁਣ ਆਪਾਂ ਉਹ ਕਰਦੇ, ਦਲੀਆ ਜਮਾਂ ਸੁੱਕ ਗਿਆ, ਡਰਾਈ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਗੁੜ ਪੁਣ ਕੇ ਪਾ ਦੇਂਗੇ।
ਜਿਹੜਾ ਆਪਾਂ ਉਹ ਪਾਣੀ ਦੇ ਵਿੱਚ ਇਹਦੀ ਚਾਸ਼ਨੀ ਜਿਹੀ ਬਣਾਈ ਸੀਗੀ। ਤੇ ਆਪਾਂ ਇਹ ਪਾਣੀ ਵੀ ਗੁੜ ਵਾਲਾ ਮਿਕਸ ਕਰ ਦਿੰਦੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਉਹ ਕਰਾਂਗੇ, ਕਿਉਂਕਿ ਗੁੜ ਨਾ ਔਰੇਂਜ ਸੀਗਾ ਤੇ ਜਿਹੜੀ ਸ਼ੂਗਰ ਸੀ ਉਹ ਵੀ ਲਾਈਟ ਕਲਰ ਦੀ ਸੀਗੀ, ਜ਼ਿਆਦਾ ਬਰਾਊਨ ਨਹੀਂ ਸੀ। ਜੇ ਲਾਲ ਜਿਹਾ ਇੱਕ ਹੋਰ ਨਹੀਂ ਗੁੜ ਹੁੰਦਾ ਕਾਲਾ ਜਿਹਾ, ਉਹਦਾ ਕਲਰ ਹੋਵੇ ਤੇ ਉਹ ਜ਼ਿਆਦਾ ਵੀ ਜਿਵੇਂ ਡਾਰਕ ਡਾਰਕ ਹੋ ਜਾਂਦਾ। ਇਹ ਵਾਈਟ ਵਾਈਟ ਹੀ ਰਿਹਾ, ਕੁਛ ਇਹ ਦੁੱਧ ਪਾਉਣ ਕਰਕੇ ਉਹ ਹੋ ਗਿਆ ਵਾਈਟ। ਤੇ ਇਸ ਤਰ੍ਹਾਂ ਕਰਕੇ ਨਾਲ ਹੁਣ ਆਪਾਂ ਇੱਕ ਹੋਰ ਪੈਨ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਘਿਓ ਥੋੜ੍ਹਾ ਜਿਹਾ, ਚਮਚਾ ਕੁ। ਤੇ ਇੱਧਰ ਆਪਾਂ ਨੇ ਡਰਾਈ ਫਰੂਟ ਲਏ ਸੀਗੇ, ਹਲਕੇ ਹਲਕੇ ਡਰਾਈ ਫਰੂਟ ਲਏ ਸੀ, ਜ਼ਿਆਦਾ ਹੈਵੀ ਨਹੀਂ ਲਏ। ਜਿਹਦੇ ਵਿੱਚ ਮੈਂ ਕੋਕੋਨਟ ਲਿਆ, ਉਹ ਖੋਪਾ ਹੁੰਦਾ ਜਿਹੜਾ, ਉਹਨੂੰ ਕੱਟ ਲਿਆ ਸੀਗਾ ਸਲਾਈਸ ਸਲਾਈਸ, ਤੇ ਨਾਲ ਫੁੱਲ ਮਖਾਣੇ ਲਏ ਸੀ, ਨਾਲ ਇਲਾਇਚੀਆਂ ਲਈਆਂ ਸੀ ਦੋ, ਮੈਂ ਉਂਝ ਹੀ ਤੋੜ ਕੇ ਪਾ ਲਈਆਂ, ਮੈਂ ਉਹ ਕੁੱਟੀਆਂ ਨਹੀਂ, ਪਾਊਡਰ ਨਹੀਂ ਬਣਾਇਆ ਗਾ। ਤੇ ਨਾਲ ਹੀ ਮੈਂ ਲੈ ਲਿਆ ਸੀ ਕੋਕੋਨਟ ਬਰਾਦਾ। ਹੁਣ ਆਪਾਂ ਖੋਪਾ ਜਿਹੜਾ ਕੱਟਿਆ ਸੀਗਾ ਸੁੱਕਾ, ਉਹਨੂੰ ਥੋੜ੍ਹਾ ਜਿਹਾ ਭੁੰਨ ਕੇ ਤੇ ਨਾਲ ਆਪਾਂ ਨੇ ਪਾਤੇ ਫੁੱਲ ਮਖਾਣੇ, ਤੇ ਹੁਣ ਆਪਾਂ ਇਲਾਇਚੀਆਂ ਵੀ ਪਾਤੀਆਂ ਨਾਲ। ਤੇ ਕੋਕੋਨਟ ਬਰਾਦਾ ਜਿਹੜਾ ਉਹ ਹਜੇ ਆਪਾਂ ਨਹੀਂ ਪਾਵਾਂਗੇ। ਇਹਨਾਂ ਨੂੰ ਦੋ ਚੀਜ਼ਾਂ ਨੂੰ ਤੇ ਨਾਲ ਕਾਜੂ ਪਾਵਾਂਗੇ ਥੋੜ੍ਹੇ ਜਿਹੇ। ਕਾਜੂ ਛੇਤੀ ਉਹ ਹੋ ਜਾਂਦੇ ਬਲੈਕ ਜਿਹੇ, ਮੈਂ ਕਿਹਾ ਪਹਿਲਾਂ ਇਹਨਾਂ ਨੂੰ ਉਹ ਕਰਕੇ ਫਿਰ ਉਹ ਕਾਜੂ ਪਾਵਾਂਗੇ ਆਪਾਂ। ਇਹ ਵਧੀਆ ਬਹੁਤ ਟੇਸਟੀ ਬਣਦਾ, ਸਾਰੇ ਇਹਨੂੰ ਲਾਈਕ ਕਰਦੇ ਆ। ਤੇ ਹੁਣ ਆਪਾਂ ਕਾਜੂ ਥੋੜ੍ਹੇ ਜਿਹੇ ਪਾ ਦਿੱਤੇ ਹੈਗੇ। ਅਗਰ ਤੁਸੀਂ ਕੋਈ ਹੋਰ ਡਰਾਈ ਫਰੂਟ ਪਾਉਣਾ ਤੇ ਉਹ ਵੀ ਪਾ ਸਕਦੇ ਆ, ਬਟ ਮੈਂ ਤਾਂ ਇੰਨੇ ਕੁ ਹੀ ਪਾਏ ਹੈਗੇ ਜਿੰਨੇ ਕੁ ਮੈਨੂੰ ਚੰਗੇ ਲੱਗਦੇ ਆ। ਮੀਨਜ਼ ਤੁਹਾਨੂੰ ਜਿਹੜਾ ਕੁਛ ਹੋਰ ਚੰਗਾ ਲੱਗਦਾ, ਬਦਾਮ ਵਗੈਰਾ, ਕਿਸ਼ਮਿਸ਼ ਵਗੈਰਾ, ਉਹ ਵੀ ਤੁਸੀਂ ਪਾਉਂਦੇ ਆ, ਪਾ ਸਕਦੇ। ਇੱਧਰ ਦੇਖੋ ਤੁਸੀਂ, ਇਹ ਵੀ ਬਣਦੇ ਨੂੰ ਉਹ ਟਾਈਮ ਹੋ ਗਿਆ। ਹੁਣ ਆਪਾਂ ਸਾਰੇ ਡਰਾਈ ਫਰੂਟ ਇਹਦੇ ਵਿੱਚ ਪਾ ਦਿੰਦੇ। ਦੇਖੋ ਤੁਸੀਂ, ਕਾਜੂ ਜਿਹੜੇ ਤੇ ਉਹ ਖੋਪਾ ਜਿਹੜਾ ਮਾੜੇ ਜਿਹੇ ਸੇਕ ਲੱਗਣ ਨਾਲ ਹੀ ਉਹ ਹੋ ਜਾਂਦੇ ਥੋੜ੍ਹੇ ਜਿਹੇ ਜ਼ਿਆਦਾ ਬਰਾਊਨ, ਤੇ ਨਾਲੇ ਤਾਂ ਹੈਲਥੀ ਬਣਦਾ। ਆਪਾਂ ਸਰਦੀ ਵਿੱਚ ਵੀ ਇਹਨੂੰ ਬਣਾ ਕੇ ਖਾ ਸਕਦੇ ਹਾਂ, ਹੈ ਨਾ। ਤੇ ਉਹ ਸੀਗਾ, ਹੁਣ ਹੋਰ ਕੁਛ ਨੂਡਲ ਵਗੈਰਾ ਤਾਂ ਅੱਜ ਕੱਲ੍ਹ ਖਾਣ ਨੂੰ ਨਹੀਂ ਜੀਅ ਕਰਦਾ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਫਿਰ ਬਾਰ-ਬਾਰ ਪਿਆਸ ਲੱਗਦੀ ਆ ਨਾ। ਤੇ ਇੱਧਰ ਆਪਾਂ ਨੇ ਡੈਸੀ ਕੱਟ ਕੋਕੋਨਟ ਨਾਲ ਲਿਆ ਸੀਗਾ, ਉਹ ਪਾ ਲਿਆ ਆਪਾਂ ਨੇ। ਤੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੀ ਬੇਸਨ ਦੀ ਭੁਰਜੀ ਬਹੁਤ ਜ਼ਿਆਦਾ ਲੋਕਾਂ ਨੇ ਲਾਈਕ ਕੀਤੀ, ਪਸੰਦ ਕੀਤੀ। ਕਈਆਂ ਲੋਕਾਂ ਦੇ ਵਿੱਚ ਮੈਸੇਜ ਆਏ ਸੀ, ਬੇਸਨ ਕੱਚਾ ਨਹੀਂ। ਭੈਣੇ, ਬੇਸਨ ਕੱਚਾ ਨਹੀਂ ਰਹਿੰਦਾ ਗਾ। ਬੇਸਨ ਨੂੰ ਆਪਾਂ ਜਦੋਂ ਜ਼ਿਆਦਾ ਭੁੰਨ ਲਾਂਗੇ ਪਿਆਜ਼ਾਂ ਦੇ ਨਾਲ, ਉਹ ਜਮਾਂ ਹੀ ਕੱਚਾ ਨਹੀਂ ਰਹਿੰਦਾ। ਨਾਲੇ ਪਹਿਲਾਂ ਵੀ ਬੇਸਨ ਅਸੀਂ ਘਰੇ ਭੁੰਨ ਕੇ ਹੀ ਰੱਖਦੇ ਹਾਂ ਆਮ ਹੀ, ਠੀਕ ਹੈ। ਕੀ ਹੋਇਆ ਕਿਤੇ ਨਾ ਭੁੰਨ ਕੇ ਰੱਖੀਏ, ਨਹੀਂ ਤੇ ਅਸੀਂ ਬੇਸਨ ਭੁੰਨ ਕੇ ਰੱਖਦੇ ਹਾਂ। Thank you so much ਆ, ਵਾਹਿਗੁਰੂ।